ਕਈ ਲੋਕ ਉੱਥੇ ਹੀ ਜਰਦਾ ਖਾਣਾ, ਉੱਥੇ ਹੀ ਪਾਨ ਪਰਾਗ ਸੁੱਟਣਾ ਬਾਥਰੂਮਾਂ 'ਚ, ਉੱਥੇ ਹੀ ਆਪਣੀਆਂ ਸਿਗਰਟਾਂ ਬੀੜੀਆਂ ਸੁੱਟਣੀਆਂ। ਇਹਨਾਂ ਚੀਜ਼ਾਂ ਨੂੰ ਸਾਫ਼ ਰੱਖਣ ਲਈ ਕੋਈ ਨਾ ਕੋਈ ਬੰਦਾ ਪਹਿਰੇਦਾਰ ਚਾਹੀਦਾ। ਹੁਣ ਮੈਂ ਜਿਵੇਂ ਦੇਖ ਰਿਹਾ ਵਾਂ, ਦੋ ਬਾਥਰੂਮ ਇੱਧਰ ਬਣਾਵਾਂਗੇ, ਦੋ ਇੱਧਰ ਬਣਾਵਾਂਗੇ, ਦੋਨਾਂ ਬਾਥਰੂਮਾਂ ਤੇ 24 ਘੰਟੇ ਲਈ ਬੰਦੇ ਰੱਖਾਂਗੇ ਤਾਂ ਕਿ ਸਵੇਰੇ ਸ਼ਾਮ ਜੋ ਗਰੀਬ ਦਾ ਉੱਥੇ ਜ਼ਰੂਰਤ ਆ ਉਹ ਪੂਰੀ ਹੋਵੇ ਤੇ ਉਹ ਬਾਥਰੂਮਾਂ ਨੂੰ ਸਾਫ਼ ਰੱਖਿਆ ਜਾਵੇ।
ਅੱਛਾ ਸਰ, ਸਾਫ਼ ਸਫਾਈ ਦਾ ਵੀ ਜਿਹੜਾ ਹੈ ਧਿਆਨ ਨਹੀਂ ਰੱਖਿਆ ਜਾਂਦਾ। ਲੋਕਾਂ ਦਾ ਕਹਿਣਾ ਬਹੁਤ ਜ਼ਿਆਦਾ ਇੱਥੇ ਦਿੱਕਤ ਹੁੰਦੀ ਹੈ, ਸਪੈਸ਼ਲੀ ਲੇਡੀਜ਼ ਦੀ ਮੈਂ ਗੱਲ ਕਰਾਂ, ਵਾਸ਼ਰੂਮ ਲਈ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਜਾਂ ਫਿਰ ਇੱਕ ਪਲੇਸ ਜਿਹੜੀ ਆਪਾਂ ਕੱਲ ਜਗ੍ਹਾ ਦੇਖੀ ਸੀ, ਉੱਥੇ ਕੋਈ ਜਿਹੜੀਆਂ ਲੇਡੀਜ਼ ਨੇ ਉੱਥੇ ਵਾਸ਼ਰੂਮ ਕਰਦੀਆਂ ਨੇ।
ਲੀਡਰ ਬਣਨ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਦੱਸ ਦਿੰਦਾ ਵਾਂ, ਮੈਂ ਇਸੇ ਹਲਕੇ ਦਾ ਜੰਮਪਲ ਆ, ਮੈਨੂੰ ਕੋਈ ਬਾਹਰੋਂ ਨਹੀਂ ਟੱਪ ਕੇ ਆਉਣਾ ਪੈਂਦਾ ਪੁਲ। ਮੈਂ ਸਿਵਲ ਹਸਪਤਾਲ ਦੀ ਪੈਰ ਤੋਂ ਲੈ ਕੇ ਸਿਰ ਤੱਕ ਹਰ ਚੀਜ਼ ਨੂੰ ਜਾਣਦਾ ਵਾਂ। ਮੈਨੂੰ ਪਤਾ ਵਾ ਸਿਵਲ ਹਸਪਤਾਲ ਦੀ ਕੀ ਸਮੱਸਿਆ ਤੇ ਕੀ ਮੇਰੇ ਪਰਿਵਾਰਾਂ ਨੂੰ ਇੱਥੇ ਦੁੱਖਾਂ ਦਾ ਤੇ ਕੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ। ਮੈਂ ਉਸੇ ਮੁਸੀਬਤਾਂ ਨੂੰ, ਉਸੇ ਦੁੱਖਾਂ ਨੂੰ ਦੂਰ ਕਰਨ ਲਈ ਇੱਥੇ ਆਪਣਾ ਹਫਤੇ 'ਚ ਇੱਕ ਗੇੜਾ ਪੱਕਾ ਰੱਖੂੰਗਾ।